ਫੇਰ ਤਿਆਰ ਹੈ। ਬਹੁਤ ਚੋਟੀ ਦਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਚੱਲ ਰਿਹਾ। ਆਓ ਗੁਰਵਿੰਦਰ ਘਾਂਗੇ ਵਾਲਾ, ਚੰਨਣ ਸੋਹਣ ਦਾ ਪੋਤਰਾ, ਇੱਕ ਜ਼ੋਰ ਦੇ ਨਾਲ ਜੱਫੇ ਲਾਉਣ ਵਾਲਾ ਕਿ ਜੱਫਾ ਮਾਰ ਕੇ ਕੁੜੱਕੀ ਪਾ ਲਈ ਲੱਤਾਂ ਨੂੰ, ਜਿੰਦੇ ਵਾਂਗੂ ਗੋਲ ਹੋ ਗਿਆ। ਜਿੰਨਾ ਜ਼ੋਰ ਸੀ ਗੱਭਰੂਆ ਤੇਰਾ, ਅੱਜ ਕੰਡੇ ਵਾਂਗੂ ਤੋਲ ਹੋ ਗਿਆ। ਬਾਕੀ ਮੰਡੀਕਰਨ ਬੋਰਡ ਦੇ ਕੰਡੇ ਵਾਂਗ ਤੋਲਣ ਦੀ ਗੱਲ ਕੀਤੀ ਹੈ, ਸਿਰੇ ਦਾ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਹੋਈ ਹੈ। ਐ ਨਜ਼ਾਰਾ ਬੱਝਿਆ ਹੋਇਆ ਦੋਨੋਂ ਖਿਡਾਰੀਆਂ ਦੇ ਦਰਮਿਆਨ, ਭਰਿਆ ਹੋਇਆ ਕਲਾਵਾ। ਆਹ ਨੌਜਵਾਨ ਗੁਰਵਿੰਦਰ ਘਾਂਗੇ ਵਾਲਾ ਤਕੜਾ ਜੱਫਾ ਲਾ ਕੇ।
ਦੁੱਲਾ ਚੱਠੇ ਗੋਬਿੰਦਪੁਰੇ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ, ਪਰ ਕੌਣ ਇਹ ਘਾਂਗੇ ਵਾਲਾ? ਇਹਨੂੰ ਗੁਰਵਿੰਦਰ ਸਿੰਘ ਕਹਿੰਦੇ ਆ। ਇਹ ਨੌਜਵਾਨ ਵੀ ਕਹਿੰਦੇ Top ਦੇ। ਅਗਲੀ ਰੇਡ ਇੰਦਰਪਾਲ ਵੀ ਕਹਿੰਦੇ ਇੰਗਲੈਂਡ ਤੋਂ ਵਧਾਈਆਂ ਭੇਜ ਰਿਹਾ। ਗੋਦੀ ਚੱਕ ਲਾ ਸੁਲਤਾਨ ਨੂੰ ਘਾਂਗੇ ਵਾਲੇ ਨੇ। ਉਧਰ ਜਨੇਤ
ਨਾਲ ਦਲੇਰੀ ਆ ਛਿੜਦਾ ਵਿੱਚ ਗਰਾਊਂਡ ਘਮਸਾਨ, ਅੜੇ ਗੱਡੇ ਕੱਢਦਾ ਵੇਖਿਆ ਮੈਂ ਯਾਰੋ ਸ਼ਮਸਪੁਰੀਆ ਸੁਲਤਾਨ। ਹਰੀਕੇ ਵਾਲਾ ਕਹਿੰਦਾ ਮੈਂ ਕਰਦਾ ਦੋ ਹੱਥ। ਹਾਂ, ਵਿੱਕੀ ਹਰੀਕੇ ਕਲਾਂ ਵਾਲਾ ਭਾਨੇ।
ਢੋਲ ਤੋਂ ਭੰਗੜੇ ਦੁਨੀਆ ਵੇਖੇ ਖੜ੍ਹ ਖੜ੍ਹ ਕੇ।
ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ, ਕੋਟ ਕਰਾਰ ਖਾਂ ਦਾ ਓਵਨ ਤੇ ਹਰੀਕੇ ਵਾਲਾ। ਇਹ ਵਿੱਕੀ ਆ, ਇਹ ਹਰੀਕੇ ਵਾਲਾ ਵਿੱਕੀ ਆ। ਮੁਕਾਬਲਾ ਹੰਦਿਆਂ ਦੇ ਕੋਲ। ਓਵਨ ਸਿਆਂ ਲਾ ਦੇ ਜ਼ੋਰ, ਲਾ ਦੇ ਜ਼ੋਰ, ਖਿੱਚ, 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 ਖਿੱਚ ਨੌਜਵਾਨ, ਏ ਕਬੱਡੀ।
ਅੱਜ ਦੇ ਕਬੱਡੀ ਕੱਪ ਦਾ ਸਭ ਤੋਂ Top ਦਾ ਜੱਫਾ ਲੱਗਿਆ ਐਨ ਕੇ।
ਮੇਜਰ ਬਰਾੜ ਤੇ ਜਲੰਧਰ ਸੰਧੂ ਨਹੀਂ, ਜਸਪਾਲ ਭੰਡਾਲ ਤੇ ਗੈਰੀ ਭੰਡਾਲ ਦੀ ਟੀਮ ਹੈ। ਆਹ ਨੌਜਵਾਨ ਸੋਨੂ ਕੋਟ ਗੰਗੂ ਰਾਏ ਦਾ, ਪਰ ਸ਼ਰਨਾ ਡੱਗੋ ਰਮਾਣੇ ਦਾ, ਆਹ ਸ਼ਰਨਾ ਡੱਗੋ ਰਮਾਣੇ ਦਾ। ਟੱਕਰ ਸਿਰੇ ਦੀ, ਮੁਕਾਬਲਾ ਦੋਨੇ ਖਿਡਾਰੀਆਂ ਦੇ ਦਰਮਿਆਨ ਚੋਟੀ ਦਾ। ਨਹੀਂ ਰੀਸਾਂ ਮਾਂ ਦੇ ਸ਼ੇਰ ਪੁੱਤ ਦੀ ਆ ਕਿ ਮੂਹਰੇ ਖੜ੍ਹ ਕੇ ਹੌਸਲਾ ਕਰਕੇ, ਆਹ ਭੂਤਰਿਆ ਸਾਹਣ ਸਿੰਘਾਂ ਤੋਂ ਫੜ ਕੇ, ਕਿ ਕਿਸੇ ਕਿਸੇ ਨੂੰ ਬਲ ਹੁੰਦਾ ਹੈ ਲੋਕੋ ਠਿੱਬੀ ਲਾ ਕੇ ਡੇਗਣ ਦਾ।
ਰਾਜੇ ਖੇਲੇ ਅੜਬ ਪੰਜਾਬ।
ਬਾਬੇ ਨਾਗ ਭਾਗ ਦੀ ਯਾਦ ਦੇ ਵਿੱਚ ਵੱਡੀਆਂ ਖੇਡਾਂ, ਵੱਡਾ ਮੇਲਾ ਉਸ ਧਰਤੀ ਤੇ ਲੱਗਦਾ। ਲਓ ਵੇਖਦੇ ਵੀ ਨੌਜਵਾਨ
ਕੋਟ ਗੰਗੂ ਰਾਏ ਵਾਲਾ।
ਸ਼ਰਨਾ, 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 ਸੋਨੂ।
ਸੋਨੂ। ਮੁਕਾਬਲਾ ਹੰਦਿਆਂ ਦੇ ਕੋਲ। ਪੁਆਇੰਟ ਕਿਹਦਾ ਹੋਣਾ ਹੁਣ, ਗੱਲ ਕੀ ਬਣਦੀ ਹੈ? ਡੱਗੋ ਵਾਲੇ ਨੇ ਸਿਰਾ ਲਾ ਦਿੱਤਾ। 30 ਤਰੀਕ ਨੂੰ।
ਇਹ ਦੀਪਾ ਹੈ ਮੁੰਡਾ, ਬੜਾ ਸੁਨੱਖਾ ਜਿਹਾ ਦੇਖਦੇ ਵੀ ਸਰੀਰ ਹੈ, ਕਮਾਇਆ ਹੋਇਆ ਸਰੀਰ। ਮੈਦਾਨ ਦੇ ਵਿੱਚ ਰੇਡ ਪਈ ਹੋਈ ਤੇ ਡੱਗੋ ਵਾਲਾ ਸ਼ਰਨਾ, ਸ਼ਰਨਾ ਕਹਿੰਦਾ ਮੈਂ ਕਰਦਾ ਦੋ ਹੱਥ। ਜਦੋਂ ਆਈ ਜੀ ਤੇ ਆਉਂਦਾ ਫਿਰ ਕਰਾਉਂਦਾ ਬਹਿ ਜਾ, ਬਹਿ ਜਾ। ਹੁਣ ਡੱਕਣ ਦੀ ਕੋਸ਼ਿਸ਼ ਚੱਲਦੀ ਹੋਈ, ਲਾ ਲੰਬੀ ਭਾਜ ਤੇ ਪੁਆਇੰਟ ਸਰੀ ਸੁਪਰ ਸਟਾਰਜ਼ ਪਰ।